ਆਈਫੋਨ ਲਵਰਸ ਦੇ ਲਈ ਖੁਸ਼ਖਬਰੀ, ਐਪਲ ਨੇ Iphone sixteen series ਕੀਤੀ ਲਾਂਚ, ਜਾਣੋ ਭਾਰਤ 'ਚ ਕਿੰਨੀ ਕੀਮਤ ਤੇ ਤੇ ਕਦੋਂ ਤੋਂ ਮਿਲਣਗੇ ਇਹ ਫੋਨ। ਆਖਿਰਕਾਰ ਇੰਤਜ਼ਾਰ ਖਤਮ ਹੋ ਗਿਆ ਹੈ। ਐਪਲ ਨੇ ਸੋਮਵਾਰ ਰਾਤ ਨੌਂ ਸਤੰਬਰ ਨੂੰ Iphone sixteen ਅਤੇ iPhone sixteen Pro series launch ਕਰ ਦਿੱਤੀ ਹੈ। ਇਸ ਤੋਂ ਇਲਾਵਾ ਕੰਪਨੀ ਨੇ Apple Watch Series ਦਸ, Apple Watch Ultra ਦੋ ਅਤੇ Apple AirPods ਚਾਰ ਨੂੰ ਵੀ ਲਾਂਚ ਕੀਤਾ ਹੈ। Iphone sixteen series ਦੇ ਲਈ ਪ੍ਰੀ ਆਰਡਰ ਭਾਰਤ ਦੇ ਵਿੱਚ ਤੇਰਾਂ ਸਤੰਬਰ ਸ਼ਾਮ ਨੂੰ ਸਾਢੇ ਪੰਜ ਵਜੇ ਤੋਂ ਸ਼ੁਰੂ ਹੋਣਗੇ। ਇਸ ਦੇ ਨਾਲ ਹੀ Iphone sixteen ਦੀ ਪਹਿਲੀ ਸੇਲ ਵੀਹ ਸਤੰਬਰ ਨੂੰ ਹੋਣ ਵਾਲੀ ਹੈ। ਅਜਿਹੇ 'ਚ ਜੇਕਰ ਤੁਸੀਂ ਅਜੇ ਤੱਕ ਇਸ ਦੇ ਫੀਚਰ ਅਤੇ ਭਾਰਤ 'ਚ ਇਸ ਦੀ ਕੀਮਤ ਬਾਰੇ ਨਹੀਂ ਜਾਣਦੇ ਤਾਂ ਚਿੰਤਾ ਨਾ ਕਰੋ, ਅਸੀਂ ਤੁਹਾਨੂੰ Iphone sixteen ਦੇ ਨਾਲ ਜੁੜੀ ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਬਸ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ। Iphone sixteen ਦੀ ਸ਼ੁਰੂਆਤੀ ਕੀਮਤ ਉਣੱਤਰ ਹਜ਼ਾਰ ਨੌਂ ਸੌ ਰੁਪਏ ਹੈ ਅਤੇ iPhone sixteen Plus ਦੀ ਸ਼ੁਰੂਆਤੀ ਕੀਮਤ ਉਣਾਨਵੇਂ ਹਜ਼ਾਰ ਨੌਂ ਸੌ ਰੁਪਏ ਹੈ। Iphone sixteen ਅਤੇ iPhone sixteen Plus ਨੂੰ ਪੰਜ ਕਲਰ ਵੇਰੀਐਂਟ 'ਚ ਪੇਸ਼ ਕੀਤਾ ਗਿਆ, ਜੋ ਕਿ ਅਲਟਰਾਮਾਈਨ, ਟੀਲ, ਪਿੰਕ, ਵਾਈਟ ਅਤੇ ਬਲੈਕ ਕਲਰ ਨੇ। ਇਸ ਦੇ ਵਿੱਚ ਇੱਕ ਸੌ ਅਠਾਈ ਜੀ ਬੀ, ਦੋ ਸੌ ਛੱਬੀ ਜੀ ਬੀ ਅਤੇ ਪੰਜ ਸੌ ਬਾਰਾਂ ਜੀ ਬੀ ਸਟੋਰੇਜ ਦਾ ਵਿਕਲਪ ਹੈ। ਉੱਥੇ ਹੀ ਜੇਕਰ iPhone sixteen Pro ਇੱਕ ਸੌ ਅਠਾਈ ਜੀ ਬੀ ਦੀ ਗੱਲ ਕਰੀਏ ਤਾਂ ਇਸ ਦੀ ਸ਼ੁਰੂਆਤੀ ਕੀਮਤ ਇੱਕ ਲੱਖ ਉੱਨੀ ਹਜ਼ਾਰ ਨੌਂ ਸੌ ਰੁਪਏ ਹੈ। ਉੱਥੇ ਹੀ iPhone sixteen Pro Max ਦੋ ਸੌ ਛੱਬੀ ਜੀ ਬੀ ਦੀ ਸ਼ੁਰੂਆਤੀ ਕੀਮਤ ਇੱਕ ਲੱਖ ਚੁਤਾਲੀ ਹਜ਼ਾਰ ਨੌਂ ਸੌ ਰੁਪਏ ਹੈ। Iphone sixteen ਅਤੇ sixteen Plus ਦੀ ਕੀਮਤ ਬਾਰੇ ਜਾਣਦੇ ਹਾਂ। Iphone sixteen ਇੱਕ ਸੌ ਅਠਾਈ ਜੀ ਬੀ ਜੋ ਕਿ ਉਣੱਤਰ ਹਜ਼ਾਰ ਨੌਂ ਸੌ ਰੁਪਏ ਦਾ ਪੈਣ ਵਾਲਾ ਹੈ ਤੇ ਉੱਥੇ ਜੇ iPhone sixteen ਦੋ ਸੌ ਛਪੰਜਾ ਜੀ ਬੀ ਦੀ ਗੱਲ ਕਰੀਏ ਤਾਂ ਉਣਾਨਵੇਂ ਹਜ਼ਾਰ ਨੌਂ ਸੌ ਰੁਪਏ ਦਾ ਪਏਗਾ। ਤਾਂ ਇਸੇ ਦੇ ਵਿੱਚ ਹੀ ਜੇ ਪੰਜ ਸੌ ਬਾਰਾਂ ਜੀ ਬੀ ਦਾ ਤੁਸੀਂ ਆਈਫੋਨ ਲੈਣਾ ਤਾਂ ਇੱਕ ਲੱਖ ਨੌਂ ਹਜ਼ਾਰ ਨੱਬੇ ਰੁਪਏ ਦੀ ਇਸ ਦੀ ਕੀਮਤ ਤੁਹਾਨੂੰ ਪਏਗੀ। iPhone Plus ਇੱਕ ਸੌ ਅਠਾਈ ਜੀ ਬੀ ਦਾ ਜੋ ਕਿ ਤੁਹਾਨੂੰ ਉਣਾਨਵੇਂ ਹਜ਼ਾਰ ਨੌਂ ਸੌ ਰੁਪਏ ਦਾ ਪਏਗਾ। Iphone sixteen Plus ਦੋ ਸੌ ਛਪੰਜਾ ਜੀ ਬੀ ਤੁਹਾਨੂੰ ਨੜਿਨਵੇਂ ਹਜ਼ਾਰ ਨੌਂ ਸੌ ਰੁਪਏ ਦਾ ਪੈਣ ਵਾਲਾ ਹੈ ਤੇ iPhone sixteen Plus ਜੇ ਪੰਜ ਸੌ ਬਾਰਾਂ ਜੀ ਬੀ ਦੀ ਗੱਲ ਕਰੀਏ ਤਾਂ ਇੱਕ ਲੱਖ ਉੱਨੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਏਗਾ। iPhone sixteen Pro ਅਤੇ sixteen Pro Max ਦੀ ਕੀਮਤ ਬਾਰੇ ਜਾਣਦੇ ਹਾਂ। iPhone sixteen Pro ਇੱਕ ਸੌ ਅਠਾਈ ਜੀ ਬੀ ਤੁਹਾਨੂੰ ਇੱਕ ਲੱਖ ਉੱਨੀ ਹਜ਼ਾਰ ਨੱਬੇ ਰੁਪਏ ਦਾ ਮਿਲੇਗਾ। ਇਸੇ ਦੇ ਵਿੱਚ ਹੀ ਜੇ ਤੁਸੀਂ ਦੋ ਸੌ ਛਪੰਜਾ ਜੀ ਬੀ ਲੈਂਦੇ ਹੋ ਤਾਂ ਇੱਕ ਲੱਖ ਉਨੱਤੀ ਹਜ਼ਾਰ ਨੌਂ ਸੌ ਰੁਪਏ ਦਾ ਪੈਣ ਵਾਲਾ ਹੈ। ਤਾਂ ਅੱਗੇ ਜੇ ਤੁਸੀਂ ਪੰਜ ਸੌ ਬਾਰਾਂ ਜੀ ਬੀ ਥੋੜੀ ਵੱਧ ਜੀ ਬੀ ਲੈਣੀ ਹੈ ਤਾਂ ਇੱਕ ਲੱਖ ਉਣੰਜਾ ਹਜ਼ਾਰ ਨੌਂ ਸੌ ਰੁਪਏ ਦੀ ਇਸ ਦੀ ਕੀਮਤ ਤੁਹਾਨੂੰ ਪੈਣ ਵਾਲੀ ਹੈ। iPhone sixteen Pro I T B ਇੱਕ ਲੱਖ ਉਣੱਤਰ ਹਜ਼ਾਰ ਨੌਂ ਸੌ ਰੁਪਏ, iPhone sixteen Pro Max ਦੋ ਸੌ ਛਪੰਜਾ ਜੀ ਬੀ ਇੱਕ ਲੱਖ ਚੁਤਾਲੀ ਹਜ਼ਾਰ ਨੌਂ ਸੌ ਰੁਪਏ ਦਾ ਮਿਲੇਗਾ ਤੇ ਉੱਥੇ ਜੇ ਇਸੇ ਦੇ ਵਿੱਚ ਪੰਜ ਸੌ ਬਾਰਾਂ G B ਦੀ ਜੇ ਗੱਲ ਕੀਤੀ ਜਾਵੇ ਤਾਂ ਇੱਕ ਲੱਖ ਚੌਂਹਠ ਹਜ਼ਾਰ ਨੌਂ ਸੌ ਰੁਪਏ ਦਾ ਮਿਲਣ ਵਾਲਾ ਹੈ ਤੇ iPhone sixteen Pro Max I T B ਇੱਕ ਲੱਖ ਚੁਰਾਸੀ ਹਜ਼ਾਰ ਨੌਂ ਸੌ ਰੁਪਏ ਦੀ ਇਸ ਦੀ ਤੁਹਾਨੂੰ ਕੀਮਤ ਪਏਗੀ। iPhone sixteen ਦੇ ਫੀਚਰਸ ਅਤੇ ਸਪੈਸੀਫਿਕੇਸ਼ਨਸ ਦੇਖਦੇ ਹਾਂ। iPhone sixteen ਅਤੇ iPhone sixteen Pro series ਨੂੰ ਬਿਲਕੁਲ ਨਵੇਂ ਸਟਾਈਲ ਦੇ ਨਾਲ ਲਾਂਚ ਕੀਤਾ ਗਿਆ। ਇਸ ਦੇ ਵਿੱਚ ਬਿਲਕੁਲ ਨਵਾਂ ਡਿਜ਼ਾਈਨ, ਨਵਾਂ ਐਕਸ਼ਨ ਬਟਨ ਅਪਗ੍ਰੇਡ ਕੀਤਾ ਅਤੇ ਕੈਮਰਾ ਅਤੇ ਆਕਰਸ਼ਕ ਰੰਗ ਰੂਪ ਨੇ। ਤੁਹਾਨੂੰ iPhone sixteen ਦੇ ਵਿੱਚ ਛੇ ਪੁਆਇੰਟ ਇੱਕ ਇੰਚ ਦੀ ਡਿਸਪਲੇ ਅਤੇ iPhone sixteen Plus ਦੇ ਵਿੱਚ ਛੇ ਪੁਆਇੰਟ ਸੱਤ ਇੰਚ ਦੀ ਡਿਸਪਲੇ ਮਿਲੇਗੀ। ਸਕਰੀਨ ਬ੍ਰਾਈਟਨੈਸ ਦੋ ਹਜ਼ਾਰ ਨਿਟਸ ਹੈ ਔਰ ਇਸ ਇਸ ਦੇ ਵਿੱਚ ਤੁਹਾਡੇ ਕੋਲ ਇੱਕ ਕੈਮਰਾ ਕੈਪਚਰ ਬਟਨ ਹੈ, ਜਿਸ ਦੀ ਵਰਤੋਂ ਕਰਕੇ ਤੁਸੀਂ ਇੱਕ ਕਲਿੱਕ ਵਿੱਚ ਕੈਮਰੇ ਤੱਕ ਪਹੁੰਚ ਕਰ ਸਕੋਗੇ। ਇਸ ਤੋਂ ਇਲਾਵਾ ਯੂਜ਼ਰਸ ਫੋਟੋ ਵੀ ਕਲਿੱਕ ਕਰ ਸਕਣਗੇ। ਇਸ ਵਾਰ ਐਪਲ ਨੇ ਆਪਣੀ iPhone sixteen series 'ਚ ਲੇਟੈਸਟ ਅਤੇ ਪਾਵਰਫੁਲ A eighteen chipset ਦਿੱਤਾ ਹੈ। ਯੂਜ਼ਰਸ ਨੂੰ ਫੋਨ 'ਚ ਡਿਊਲ ਰੀਅਰ ਕੈਮਰਾ ਸੈਟਅਪ ਮਿਲ ਰਿਹਾ ਹੈ ਅਤੇ ਇਸ ਦੇ ਵਿੱਚ ਬਾਰਾਂ ਮੈਗਾਪਿਕਸਲ ਅਤੇ ਅਲਟਰਾ ਵਾਈਡ ਲੈਂਸ ਦੇ ਨਾਲ ਅਠਤਾਲੀ ਮੈਗਾਪਿਕਸਲ ਦਾ ਪ੍ਰਾਇਮਰੀ ਸੈਂਸਰ ਹੈ। iPhone sixteen Pro series ਨੂੰ A eighteen Pro chipset ਦੇ ਨਾਲ ਜੋੜਿਆ ਗਿਆ ਹੈ ਅਤੇ ਇਸ ਦੇ ਵਿੱਚ ਸੋਲਾਂ ਕੋਰ ਨਿਊਰਲ ਇੰਜਨ ਵੀ ਮਿਲਦਾ ਹੈ। ਐਨਾ ਹੀ ਨਹੀਂ, ਯੂਜ਼ਰਸ ਨੂੰ ਟ੍ਰਿਪਲ ਕੈਮਰਾ ਸੈਟਅਪ ਵੀ ਦਿੱਤਾ ਗਿਆ ਹੈ, ਜਿਸ ਦੇ ਵਿੱਚ ਅਠਤਾਲੀ ਮੈਗਾਪਿਕਸਲ ਦਾ ਪ੍ਰਾਇਮਰੀ ਸੈਂਸਰ, ਅਠਤਾਲੀ ਮੈਗਾਪਿਕਸਲ ਦਾ ਅਲਟਰਾ ਵਾਈਡ ਲੈਂਸ ਅਤੇ ਬਾਰਾਂ ਮੈਗਾਪਿਕਸਲ ਦਾ ਪੰਜ ਐਕਸ ਟੈਲੀਫੋਟੋ ਲੈਂਸ ਹੈ। ਕਲਰ ਵੇਰੀਐਂਟ ਦੀ ਗੱਲ ਕਰੀਏ ਤਾਂ iPhone sixteen series ultramarine, teal, pink, ਸਫੈਦ ਅਤੇ ਬਲੈਕ ਕਲਰ ਦੇ ਵਿੱਚ ਉਪਲਬਧ ਹੈ, ਜਦੋਂ ਕਿ sixteen Pro series ਇਸ ਸਾਲ desert titanium, natural titanium, white titanium ਅਤੇ ਬਲੈਕ ਟਾਈਟੇਨੀਅਮ ਕਲਰ ਆਪਸ਼ਨ 'ਚ ਲਾਂਚ ਕੀਤਾ ਗਿਆ। ਸੋ ਤੁਸੀਂ ਕਿਹੜਾ ਆਈਫੋਨ ਲੈਣ ਦੀ ਸੋਚ ਰਹੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰੋ।